ਜਿਸ ਤਰ੍ਹਾਂ ਖਾਈ ਸਾਹਿਬ ਨੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਇੱਕ ਮਿਸ਼ਨ ਆ, ਇਹ ਮਿਸ਼ਨ ਤਾਂਹੀਓ ਕਾਮਯਾਬ ਹੋ ਸਕਦਾ ਹੈ ਜਿਸ ਪਰਿਵਾਰ ਦਾ ਮੁਖੀ, ਜਿਸ ਟੀਮ ਦਾ ਮੁਖੀ ਔਰ ਜਿਸ ਫੌਜ ਦਾ ਮੁਖੀ ਜੇਕਰ ਉਹ ਥੋੜ੍ਹਾ ਜਿਹਾ ਸਖਤ ਹੋਵੇ ਤਾਂ ਉਹ ਕੌਮ, ਤਾਂ ਉਹ ਟੀਮ ਸਫਲਤਾ ਦੇ ਰਾਹ ਵੱਲ ਤੇ ਬੁਲੰਦੀਆਂ ਨੂੰ ਛੂੰਹਦੀ ਹੈ। ਸਰਦਾਰ ਜਸਪਾਲ ਸਿੰਘ ਹੇਰਾਂ, ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਜੇਲ੍ਹਾਂ ਤੱਕ ਪਹੁੰਚਾਉਣ ਦੀ ਕੋਝੀਆਂ ਸਾਜ਼ਿਸ਼ਾਂ ਵੀ ਰਚੀਆਂ। ਇੱਥੋਂ ਤੱਕ ਮੈਂ ਦੁਬਾਰਾ ਜ਼ਿਕਰ ਕਰਾਂ ਕਿ ਇਜ਼ਰਾਈਲ ਦੀ ਜਿਹੜੀ ਕਿ ਪੈਗਾਸਸ ਕੰਪਨੀ ਸੀ, ਜਿਹਦਾ ਜ਼ਿਕਰ ਬਹੁਤ ਵਾਰੀ ਅਖਬਾਰ ਦੇ ਵਿੱਚ ਵੀ ਹੋਇਆ, ਡਾਕਟਰ ਸਾਹਿਬ, 2 ਕਰੋੜ ਰੁਪਈਆ ਦੇ ਕੇ ਕੇਂਦਰ ਸਰਕਾਰ ਵੱਲੋਂ ਇਹਦੀ ਜਾਸੂਸੀ ਕਰਵਾਈ ਗਈ ਸੀ, ਪਰ ਉਹ ਕੌਮ ਦਾ ਅਨਮੋਲ ਹੀਰਾ ਅਡੋਲ ਰਿਹਾ, ਕਿਉਂਕਿ ਉਹਨੂੰ ਪਰਮਾਤਮਾ ਤੇ ਪੂਰਨ ਵਿਸ਼ਵਾਸ ਸੀ।
ਅਦਾਰਾ ਪਹਿਰੇਦਾਰ ਦੇ MD ਸਾਹਿਬ ਡਾਕਟਰ ਰਮੇਸ਼ ਜੈਨ ਜੀ, ਸਰਦਾਰ ਕੁਲਵੰਤ ਸਿੰਘ ਜੀ ਸੰਧੂ ਸਾਹਿਬ, ਸਰਨਾ ਜੀ ਤੇ ਹੋਰ ਦਰਜਾ ਬਦਰਜਾ ਸਾਡੇ ਸਾਰੇ ਜ਼ਿਲ੍ਹਾ ਇੰਚਾਰਜ ਖਾਈ ਸਾਹਿਬ, ਪੱਤਰਕਾਰ ਵੀਰ, ਜਿਹਦੇ ਵੀ ਆਪਾਂ ਇੱਥੇ ਜੁੜ ਕੇ ਬੈਠੇ ਆ ਉਸ ਰੰਗਲੇ ਸੱਜਣ ਦੀ ਯਾਦ ਵਿੱਚ, ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਮੁੱਦਾ ਆਪਣਾ, ਉਹ ਮੁੱਖ ਤੌਰ ਤੇ ਸਰਦਾਰ ਜਸਪਾਲ ਸਿੰਘ ਹੇਰਾਂ ਦੀ ਬਰਸੀ ਨੂੰ ਮਨਾਉਣ ਦਾ। ਤੇ ਜਿਹੜੀ ਬਰਸੀ ਆਪਾਂ ਮਨਾਉਣੀ ਹੈ, ਉਹਨੂੰ ਮਨਾਉਣ ਲਈ ਕੀ ਕੀ ਪ੍ਰੋਗਰਾਮ, ਕਿਹੜੇ ਕਿਹੜੇ ਸਾਧਨ ਚਾਹੀਦੇ ਆ, ਆਪਣੀ ਮੁੱਖ ਵਿਚਾਰ ਤਾਂ ਇਹਦੇ ਤੇ ਹੋਣੀ, ਪਰੰਤੂ ਨਾਲ ਨਾਲ ਇਹ ਸਾਡੇ ਮਨ ਦੇ ਵਿੱਚ ਸਦਾ ਰਹਿਣਾ ਚਾਹੀਦਾ ਹੈ। ਉਹ ਮੇਰੇ ਮਨ 'ਚ ਵੀ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਦਾ ਵੀ ਜਿਵੇਂ ਕਿੰਤੂ ਪਰੰਤੂ ਹੋ ਰਿਹਾ, ਮੇਰਾ ਵੀ ਦੋ ਤਿੰਨ ਵਾਰੀ ਸਵੇਰੇ ਮਨ ਇਹ ਕਰਦਾ ਸੀ ਵੀ ਚੱਲ ਮੈਂ ਮੀਟਿੰਗ 'ਚ ਨਹੀਂ ਜਾਂਦਾ ਸਰੀਰ ਕਰਕੇ, ਪਰ ਫੇਰ ਮੈਂ ਸੋਚਿਆ ਵੀ ਜੇ ਨਾ ਜਾਵਾਂਗੇ ਤਾਂ ਬੜੀ ਵੱਡੀ ਕੁਤਾਹੀ ਹੈ, ਕਿਉਂਕਿ ਜਿੰਨਾ ਮਾਣ ਰਿਸ਼ਵ ਦੇ ਰਿਹਾ, ਤੁਸੀਂ ਦੇ ਰਹੇ ਹੋ, ਸੰਗਤ ਦੇ ਰਹੀ ਹੈ, ਤੇ ਜੋ ਪਿਆਰ ਸਤਿਕਾਰ ਜਿਉਂਦੇ ਜੀ ਜ਼ਿੰਮੇਵਾਰੀ ਭਾਜੀ ਨੇ ਦਿੱਤੀ, ਉਹਦਾ ਕਰਜ਼ਾ ਹੀ ਬਹੁਤ ਭਾਰਾ।
ਵੀ ਉਹ ਚੁਕਾਉਣਾ ਹੀ ਪੈਣਾ। ਤੇ ਇੱਥੇ ਪਹੁੰਚਿਆ, ਹੁਣ ਇੱਥੇ ਵੀ ਮੈਨੂੰ ਪਤਾ ਵੀ ਜਿਹੜੀ ਹਾਲਤ 'ਚ ਮੈਂ ਹੈਗਾ ਉਹ ਮੇਰਾ ਮਨ ਜਾਣਦਾ। ਉਹਦੇ ਪਿੱਛੇ ਸੋਚ ਕੀ ਹੈ? ਹੋ ਸਕਦਾ ਤੁਹਾਡੇ 'ਚ ਮੇਰੇ ਨਾਲੋਂ ਵੀ ਡੂੰਘੀ ਸੋਚ ਹੋਵੇ। ਜਿਸ ਇਨਸਾਨ ਨੂੰ ਆਪਾਂ ਯਾਦ ਕਰਨਾ ਹੈ, ਉਹਨੇ ਸਾਨੂੰ ਕੁਛ ਦਿੱਤਾ ਹੈ। ਹੁਣ ਆਪਣੇ ਮਾਂ-ਬਾਪ, ਸਿਆਣੇ ਬਜ਼ੁਰਗ, ਗੁਰੂ ਸਾਹਿਬਾਨ, ਹਰ ਇੱਕ ਨੇ ਕੋਈ ਨਾ ਕੋਈ ਦਾਤ ਦਿੱਤੀ ਹੈ। ਚਲੋ ਆਪਾਂ ਵੱਡੀਆਂ ਰੂਹਾਨੀ ਗੱਲਾਂ ਤੋਂ ਬਜਾਏ ਛੋਟੀ ਗੱਲ ਸਮਝ ਲਈਏ। ਜੇ ਪਿਤਾ ਕੋਈ ਬਿਜ਼ਨਸ ਦਿੰਦਾ, ਕੋਈ ਵਡੇਰਾ ਕੋਈ ਘਰ ਬਣਾ ਦਿੰਦਾ, ਤਾਂ ਉਹ ਮੁੜ ਕੇ ਕਲੀ ਕਰਾਉਣ ਨਹੀਂ ਆ ਸਕਦਾ। ਉਹ ਕਿਹਨੇ ਕਰਨੀ ਹੈ? ਉਹ ਆਪਾਂ ਨੂੰ ਕਰਨੀ ਪੈਣੀ ਆ, ਆਉਣ ਵਾਲੀ ਪੀੜ੍ਹੀ ਨੂੰ, ਜਿਹੜੇ ਮਗਰ ਰਹਿ ਗਏ, ਉਹ ਵੱਡੇ ਹੋਣ ਛੋਟੇ ਹੋਣ। ਹੁਣ ਕੱਲੀ ਬਰਸੀ ਮਨਾ ਲਈਏ ਆਪਾਂ, ਭੋਗ ਪਾ ਲਈਏ, ਚਾਰ ਢਾਡੀ ਸੱਦ ਲਈਏ, ਮੈਂ ਅੱਧਾ ਪੌਣਾ ਘੰਟਾ ਘੰਟਾ ਬੋਲੀ ਜਾਊਂਗਾ ਹੇਰਾਂ ਸਾਹਿਬ ਤੇ, ਕਰ ਦਿਓ ਖੜ੍ਹਾ ਮੈਨੂੰ, ਐਨ ਸਮਾਨ ਨਾਲ ਲਾ ਦੂੰਗਾ। ਪਰ ਜੇ ਉਹਨਾਂ ਦੀ ਵਿਰਾਸਤ ਨਹੀਂ ਅਸੀਂ ਸਾਂਭ ਸਕਦੇ ਤੇ ਫਿਰ ਗੱਲਾਂ ਹੀ ਨੇ, ਫਿਰ ਗੱਲੀਂ ਅਸੀਂ ਚੰਗੀਆਂ, ਵਿਚਾਰੀਂ ਬੁਰੀਆਂ, ਫਿਰ ਉਹ ਗੱਲ ਸਾਡੇ ਤੇ ਢੁੱਕ ਜਾਂਦੀ ਹੈ। ਸੋ ਉਸ ਦਿਨ ਦੇ ਹੇਰਾਂ ਸਾਹਿਬ ਨੂੰ ਜਿਹੜਾ ਅਸੀਂ ਯਾਦ ਕਰਨਾ, ਉਹਨਾਂ ਦੀ ਯਾਦ ਤਾਂ ਪਰਿਵਾਰ ਵੀ ਮਨਾ ਲੂਗਾ, ਨਾ ਮਨਾਓ ਤੁਸੀਂ, ਕੀ ਫਰਕ ਪੈਂਦਾ? ਅਸੀਂ ਜਸਪਾਲ ਸਿੰਘ ਹੇਰਾਂ ਕਿਸੇ ਦਾ ਬਾਪ, ਭੈਣ ਭਰਾ, ਰਿਸ਼ਤੇਦਾਰ, ਉਹਦੀ ਯਾਦ ਨਹੀਂ ਮਨਾਉਣੀ। ਅਸੀਂ ਮਨਾਉਣੀ ਆ ਵੀ ਇੱਕ ਮਿਸ਼ਨਰੀ ਬੰਦਾ ਸੀ ਜਿਹਦਾ ਇੱਕ ਮਿਸ਼ਨ ਸੀਗਾ। ਜਿਹੜੀਆਂ ਗੱਲਾਂ, ਜਿਹੜੇ ਗਿਲੇ ਸ਼ਿਕਵੇ ਡਾਕਟਰ ਜੈਨ ਸਾਹਿਬ ਨੇ ਕੀਤੇ ਨੇ, ਉਹ ਸਾਰੀਆਂ ਗੱਲਾਂ ਚੋਂ ਹੀ ਇਹ ਸੋਚ ਜਿਹੜੀ ਪਹਿਰੇਦਾਰ ਵਾਲੀ ਨਿਕਲੀ ਸੀ। ਕਈ ਵਾਰ, ਬੜੀ ਵਾਰ ਮੌਕਾ ਮਿਲਿਆ, ਦਿੱਲੀ ਮਾਰਚ ਲੈ ਕੇ ਗਏ ਤੇ ਰਾਤ ਨੂੰ ਸੌਣ ਲੱਗੇ ਬੜੀਆਂ ਡੂੰਘੀਆਂ ਗੱਲਾਂ ਭਾਜੀ ਨੇ ਕੀਤੀਆਂ। ਕਈ ਵਾਰ ਦਫ਼ਤਰ ਬਹਿ ਜਾਣਾ, ਵਿੱਚੇ ਖਬਰ ਕਰੀ ਜਾਣੀ, ਵਿਸ਼ਾ ਛੇੜ ਲੈਣਾ, ਫਿਰ ਉੱਥੇ ਫਿਰ ਸ਼ੁਰੂ ਹੋ ਜਾਣਾ, ਉਹਦਾ ਧਿਆਨ ਨਹੀਂ ਸੀ ਟੁੱਟਦਾ ਹੁੰਦਾ। ਫੋਨ ਇੱਕ ਵਾਰੀ ਕਰ ਲੈਣਾ, ਕੱਟ ਲੈਣਾ, ਫਿਰ ਉੱਥੇ ਗੱਲ ਸ਼ੁਰੂ ਹੋ ਜਾਣੀ। ਉਹਨਾਂ ਦੇ ਮਨ 'ਚ ਬੜੇ ਵਲਵਲੇ, ਬੜੀ ਸੋਚ ਸੀਗੀ। ਤੇ ਮੈਂ ਸਮਝਦਾ ਵੀ ਆਪਾਂ ਸਾਰੇ ਬੰਦਿਆਂ ਨੇ ਜੇ 100% ਨਹੀਂ ਤਾਂ ਜਿੰਨਾ ਕੁ ਇਕੱਲੇ ਕਰ ਰਹੇ ਸੀ, ਆਪਾਂ ਰਲ ਮਿਲ ਕੇ ਸਾਰੇ ਉਹਦੇ ਨੇੜੇ ਤੇੜੇ ਘੁੰਮ ਰਹੇ ਹਾਂ। ਸਿਰਫ ਆਪਾਂ ਨੂੰ ਕੀ ਹੈ ਵੀ ਇੱਕ ਦੂਜੇ ਪ੍ਰਤੀ ਬੇਵਿਸ਼ਵਾਸੀ ਜੀ, ਬੇਲੋੜੇ ਗਿਲੇ ਜੇ, ਕਈ ਤਾਂ ਬਿਲਕੁਲ ਹੀ ਬੇਲੋੜੀਆਂ ਗੱਲਾਂ ਨੇ। ਸਾਡਾ ਜਿਹੜਾ ਗਰੁੱਪ ਹੈ, ਮੈਂ ਤਾਂ ਹੁਣ ਕਈ ਦਿਨ ਪੜ੍ਹਿਆ ਹੀ ਨਹੀਂ, ਮੈਂ ਕਿਹਾ ਇਹਨੂੰ ਦੇਖਣਾ ਹੀ ਨਹੀਂ। ਇਹੋ ਜਿਹੀ ਕੋਈ ਨਾ ਕੋਈ ਇੱਧਰੋਂ ਛੱਡ ਦਿੰਦਾ, ਕੋਈ ਇੱਧਰੋਂ ਛੱਡ ਦਿੰਦਾ। ਸਵੇਰੇ ਚਾਹ ਪੀਣੀ ਖਰਾਬ ਹੋ ਜਾਂਦੀ ਹੈ ਸਵੇਰ ਨੂੰ, ਉਹ 'ਚ ਪਤਾ ਨਹੀਂ ਕੀ ਪਾਇਆ ਪਤਾ। ਹਾਲਾਂਕਿ ਉਹ ਗੱਲਾਂ ਕਈ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਮੈਂ ਵੀ ਕਰਦਾ, ਮੈਨੂੰ ਬੜੇ ਗਿਲੇ ਹੋ ਜਾਂਦੇ। ਮੈਂ ਰਿਸ਼ਵ ਨੂੰ ਤੁਹਾਨੂੰ ਅੱਜ ਦੱਸ ਦਿੰਦਾ, ਦੋ ਤਿੰਨ ਵਾਰ ਇਹਨੂੰ ਕਿਹਾ ਵੀ ਭਾਈ ਤੁਸੀਂ ਆਪਣਾ ਕੋਈ ਬੰਦਾ ਲੱਭ ਲਓ, ਮੇਰੀ ਸਿਹਤ ਵੀ ਤੇ ਮੈਂ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਆ ਸਾਰਾ ਸਿਸਟਮ ਜਿਹਾ ਦੇਖ ਕੇ, ਵੀ ਤੁਸੀਂ ਕੋਈ ਹੋਰ ਬੰਦਾ ਲੱਭ ਲਓ। ਪਰ ਇਹਦਾ ਤਾਂ ਨਹੀਂ ਹੁਣ ਮੈਂ ਤੈਨੂੰ ਦੱਸਦਾ ਵੀ ਇਹ ਜਿਹੜਾ ਕੁਛ ਫਿਰ ਮੈਨੂੰ ਅੱਗੋਂ ਲਿਖਦਾ, ਮੇਰੀ ਆਤਮਾ ਹਿੱਲ ਜਾਂਦੀ ਹੈ।
ਜਿਹੜੀ ਗੱਲ ਇਹ ਮੈਨੂੰ ਕਹਿ ਦਿੰਦਾ, ਉਹ ਲਫ਼ਜ਼ ਇੱਥੇ ਕਹਿਣ ਵਾਲੇ ਨਹੀਂ। ਮੇਰਾ ਇਹ ਅੰਦਰੋਂ ਮਤਲਬ ਰੁੱਗ ਭਰ ਲੈਂਦਾ, ਫਿਰ ਮੈਨੂੰ ਭਾਵੇਂ ਟੁੱਟੇ ਭੱਜੇ ਨੂੰ ਇਹਦਾ ਸਾਥ ਆ ਜਿਹੜਾ ਉਹ ਨਿਭਾਉਣਾ ਪੈਂਦਾ
ਹੋਵੇ। ਉਸ ਭਾਵਨਾ ਦੇ ਨਾਲ ਅਸੀਂ ਆਪਣੇ ਉਸ ਸੱਜਣ ਨੂੰ, ਕਿਉਂਕਿ ਮਿੱਤਰ ਸਾਡੇ ਰੰਗਲੇ, ਰੰਗ ਕਿਸ ਤਰ੍ਹਾਂ ਦੇ ਭਰੇ ਜਾਂਦੇ ਨੇ, ਮਿੱਤਰ ਕਿਸ ਤਰ੍ਹਾਂ ਦੇ ਹੁੰਦੇ ਨੇ ਔਰ ਉਹਨਾਂ ਦੇ ਸਮਾਜ ਦੇ ਵਿੱਚ ਰੰਗ ਕਿਸ ਤਰ੍ਹਾਂ ਦੇ ਭਰੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਰੰਗ ਕਿਸ ਤਰ੍ਹਾਂ ਦੇ ਭਰੇ ਨੇ, ਆਲੇ ਦੁਆਲੇ ਦੇ ਵਿੱਚ ਰੰਗ ਕਿਸ ਤਰ੍ਹਾਂ ਦੇ ਭਰੇ ਨੇ, ਇਹ ਸਾਰੇ ਚੀਜ਼ ਇੱਕ ਗੁਲਦਸਤਾ ਬਣ ਜਾਂਦਾ। ਉਹਦੇ ਵਿੱਚੋਂ ਸਾਨੂੰ ਫਿਰ ਸੁਗੰਧ ਆਉਂਦੀ ਹੈ ਉਸ ਹਰ ਚੀਜ਼ ਦੀ। ਤੇ ਅੱਜ ਉਸ ਸੁਗੰਧ ਨੂੰ ਮਾਣਨ ਵਾਸਤੇ ਅਸੀਂ ਕਦੇ ਨਾ ਕਦੇ ਸੋਚਦੇ ਹਾਂ ਵੀ ਇਸ ਤਰ੍ਹਾਂ ਦੀ, ਜਿਵੇਂ ਇਹਨਾਂ ਨੇ ਕਿਹਾ ਵੀ ਕਲਮ, ਧਨੌਲਾ ਸਾਹਿਬ ਨੇ ਇੱਕ ਵੱਡਾ ਪੜਨਾ ਜਿਹੜਾ ਉਹਨਾਂ ਨੇ ਕਿਹਾ ਵੀ ਉਹ ਕਲਮ ਤਾਂ ਮੇਰੇ ਕੋਲੇ ਹੈ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ। ਤੇ ਅਸੀਂ ਵੀ ਸਾਰੇ ਇਹੀ ਸੋਚੀਏ ਵੀ ਅਸੀਂ ਉਹਨਾਂ ਦੇ ਜਿਹੜੇ ਨਕਸ਼ੇ ਕਦਮ ਹੈ ਉਹਨਾਂ ਤੇ ਚੱਲਦੇ ਹੋਏ ਆਪਣਾ ਕੋਈ ਨਾ ਕੋਈ ਜਿਹੜਾ ਯੋਗਦਾਨ ਆ ਸਮਾਜ ਵਾਸਤੇ, ਇਹ ਸਮਾਜ ਵਾਸਤੇ, ਧਰਤੀ ਵਾਸਤੇ, ਪੰਜਾਬ ਵਾਸਤੇ, ਕੌਮ ਵਾਸਤੇ, ਕਿਰਤੀ ਲੋਕਾਂ ਵਾਸਤੇ, ਸਾਰਿਆਂ ਵਾਸਤੇ ਆਪਣਾ ਇਸ ਇੱਕ ਜਿਹੜਾ ਸਾਡਾ ਅਦਾਰਾ ਹੱਕ,ਸੱਚ ਦਾ ਪਹਿਰੇਦਾਰ ਹੈ, ਉਹਦੇ ਰਾਹੀਂ ਆਪਾਂ ਪਾ ਦਈਏ ਤਾਂ ਉਸ ਸਾਡੇ ਮਿੱਤਰ ਰੰਗਲੇ ਨੂੰ, ਕਿਉਂਕਿ ਸੱਜਣ ਰੰਗਲੇ, ਮਿੱਤਰ ਰੰਗਲੇ, ਤੇ ਜਿਨ੍ਹਾਂ ਨੇ ਮਿੱਤਰ ਦਾ ਰੰਗ ਮਾਣਿਆ ਜਾਂ ਜਿਨ੍ਹਾਂ ਨੇ ਉਹਦਾ ਸੰਗ ਮਾਣਿਆ, ਉਹਨਾਂ ਦੇ ਅੰਦਰ ਭਾਵਨਾ ਪੈਦਾ ਹੋ ਜਾਵੇ ਤੇ ਆਪਾਂ ਉਸ ਭਾਵਨਾ ਦੇ ਨਾਲ ਉਹਨਾਂ ਨੂੰ ਯਾਦ ਕਰੀਏ।
ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਜਿਹੜੀ ਗੱਲ ਕੀਤੀ ਸੀਗੀ, ਉਹ ਮੇਰੇ ਪਰਸਨਲ ਵਿਚਾਰ ਸੀ। ਜਿਹੜੀ ਹੁਣ ਮੈਂ ਗੱਲ ਕਰਨੇ ਆ, ਉਹ ਪਹਿਰੇਦਾਰ ਦੇ ਹੱਕ ਦੀ ਜਿਹੜੀ ਗੱਲ ਕਰਨ ਜਾ ਰਿਹਾ। ਮੇਰਾ ਇੱਕ ਵਿਚਾਰ ਹੈ ਵੀ ਆਪਾਂ ਜੋ ਜ਼ਿੰਦਗੀ 'ਚ ਮੇਰਾ ਵਿਚਾਰ ਰਿਹਾ ਹਮੇਸ਼ਾ ਇੱਕ ਪੋਜ਼ੀਟਿਵ ਸੋਚ ਲੈ ਕੇ ਚੱਲੇ। ਮੈਂ ਜ਼ਿੰਦਗੀ 'ਚ ਕਦੇ ਵੀ ਨੈਗੇਟਿਵ ਸੋਚ ਨਹੀਂ ਲਿੱਤੀ। ਸਕੂਲ ਦੇ ਵਿੱਚ ਵੀ ਲੜਿਆ ਕਿਸੇ ਨਾਲ, ਯਾਰਾਂ ਦੋਸਤਾਂ ਨਾਲ, ਮੈਂ ਹੀ ਬੁਲਾਇਆ ਪਹਿਲਾਂ। ਕਿਤੇ ਵੀ ਕੋਈ ਨਾਰਾਜ਼ਗੀ ਹੋਈ ਹੈ ਕਿਤੇ ਦਾਇਰੇ 'ਚ, ਤਾਂ ਆਪਾਂ ਇਹ ਨਹੀਂ ਸੋਚਿਆ ਕਿ ਇਹਦੇ ਨਾਲ ਕੋਈ ਸਾਡੀ ਦੁਸ਼ਮਣੀ ਹੈ ਜਾਂ ਇਹ ਗਲਤ ਬੋਲਦਾ। ਬਿਲਕੁਲ ਨਹੀਂ। ਪਹਿਰੇਦਾਰ ਅਖਬਾਰ ਇੱਕ ਪਰਿਵਾਰ ਹੈ। ਪਰਿਵਾਰ ਦੇ ਜੇ ਮੈਂਬਰ ਤੋਂ ਜੇ ਕਿਸੇ ਨੇ ਗਲਤੀ ਕਰ ਲਈ ਜਾਂ ਤੁਹਾਨੂੰ ਲੱਗਦਾ ਵੀ ਗਲਤੀ ਕੀਤੀ ਹੈ, ਤਾਂ ਅਸੀਂ ਮੈਂਬਰ ਨੂੰ ਪਰਿਵਾਰ ਚੋਂ ਨਹੀਂ ਕੱਢ ਸਕਦੇ। ਸਖਤੀ ਕਰ ਸਕਦੇ ਹਾਂ, ਸਖਤ ਬੋਲ ਸਕਦੇ ਹਾਂ, ਉਹਨੂੰ ਰਿਅਲਾਈਜ਼ ਕਰਾ ਸਕਦੇ ਹਾਂ ਅਸੀਂ ਵੀ ਤੂੰ ਇਹਦਾ ਸਾਡੇ ਪਰਿਵਾਰ 'ਚ ਬੈਠਾ ਹੈ, ਆਪਣਾ ਐਡਾ ਇੰਪੋਰਟੈਂਟ ਫੰਕਸ਼ਨ ਹੋਣ ਜਾ ਰਿਹਾ ਹੈ।
ਸਾਰੇ ਪੱਤਰਕਾਰ ਸਾਹਿਬਾਨ ਜੀ ਆਇਆਂ ਨੂੰ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਾਂ ਤਾਂ ਲਗਭਗ ਸਾਰੀਆਂ ਕਰ ਲਈਆਂ ਆਪਾਂ ਜੋ ਮੇਨ ਸੀ। ਸੋ ਬਾਪੂ ਜੀ ਦੀ ਬਰਸੀ, ਗਿਲਾ ਮੇਰੇ ਮਨ 'ਚ ਬਹੁਤ ਆ, ਮੇਰਾ ਸੱਚੀ ਬੋਲਣ ਨੂੰ ਦਿਲ ਨਹੀਂ ਕਰ ਰਿਹਾ, ਬਹੁਤ ਜ਼ਿਆਦਾ ਗਿਲਾ ਅੱਜ, ਕਿਉਂਕਿ ਮੈਨੂੰ ਵੀ ਉਮੀਦ ਨਹੀਂ ਸੀ। ਮੈਂ ਪਾਠਕ ਜੀ ਨਾਲ ਸਵੇਰੇ ਹੀ ਗੱਲ ਕਰਦਾ ਸੀ, ਮੈਂ ਪਾਠਕ ਜੀ 60 ਕੁ ਬੰਦੇ ਤਾਂ ਹੋ ਜਾਣਗੇ। ਤੇ ਕਹਿੰਦੇ ਵੀ ਹਾਂਜੀ, ਮੇਰੀ ਗੱਲ ਹੋਈ ਹੈ ਸਾਰਿਆਂ ਨਾਲ ਵੀ ਇੰਨੇ ਕੁ ਤਾਂ ਹੋ ਜਾਣਗੇ, ਹੈ ਨਾ। ਫਿਰ ਮੈਨੂੰ ਫੋਨ ਆਉਣ ਲੱਗ ਗਏ, ਮੇਰਾ ਆਹ ਹੋ ਗਿਆ, ਮੇਰਾ ਉਹ ਹੋ ਗਿਆ। ਚਲੋ ਮੈਂ ਉੱਥੋਂ ਸਮਝ ਗਿਆ ਜੀ, ਰਸਤੇ 'ਚ ਹੀ ਮੈਨੂੰ ਹੋ ਗਿਆ ਸੀ ਵੀ 20, 50, 20, 25 ਦਾ ਘੱਟ ਕੇ ਲਾ ਲਓ, ਪਰ ਇੰਨੇ ਘੱਟ ਜਾਣਗੇ ਮੈਨੂੰ ਉਮੀਦ ਨਹੀਂ ਸੀ। ਸੋ ਮੇਨ ਆਪਾਂ ਬਰਸੀ ਦੀ ਜਿਹੜੀ ਗੱਲ ਆ, ਉਹ ਧਨੌਲਾ ਸਾਹਿਬ ਨੇ ਗੱਲ ਕੀਤੀ ਆ ਵੀ ਆਪਾਂ ਪ੍ਰਬੰਧ ਉਹਦਾ ਜੋ ਵੀ ਆ, ਜਿਹੜਾ ਪ੍ਰਬੰਧ ਆ ਉਹਦਾ, ਉਹ ਤਾਂ ਲਗਭਗ ਅਸੀਂ ਸਾਰਾ ਕਰ ਹੀ ਚੁੱਕੇ ਹਾਂ, ਸਿਰਫ ਇੱਕ ਥਾਂ ਫਾਈਨਲ ਕਰਨੀ ਹੈ ਅਤੇ ਉਹ ਕਰਕੇ ਅਤੇ ਉਹ ਆਪ ਜੀ ਨੂੰ ਸਾਰਿਆਂ ਨੂੰ ਜਾਣਕਾਰੀ ਦੇ ਦਾਂਗੇ, ਹੈ ਨਾ।